ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੇਰੇ ਕੋਲ ਪਿੰਡ ਸਸਰਾਲੀ ਤੋਂ ਬਹੁਤ ਹੀ ਸਤਿਕਾਰਯੋਗ ਵੀਰ ਮਨਜੀਤ ਸਿੰਘ ਜੀ ਖੜੇ ਆ ਜੀ। ਸੋ ਇਹਨਾਂ ਨੇ ਪਹਿਲਾਂ ਵੀ ਸਾਡੇ ਕੋਲੋਂ ਪਿੰਨੀਆਂ ਲਈਆਂ ਸੀਗੀਆਂ ਤੇ ਦੂਜੀ ਵਾਰੀ ਫੇਰ ਇਹ ਪਿੰਨੀਆਂ ਲੈਣ ਵਾਸਤੇ ਆਏ ਆ। ਆਓ ਇਹਨਾਂ ਨੂੰ ਪੁੱਛਦੇ ਆ ਵੀ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਪਹਿਲਾਂ ਆਪਣੀਆਂ ਪਿੰਨੀਆਂ ਸਾਂਭੋ ਜੀ ਦੁਬਾਰੇ ਫਿਰ।
ਲਓ ਜੀ।
ਹਾਂਜੀ ਭਾਈ, ਤੁਸੀਂ ਦੂਜੀ ਵਾਰੀ ਮੇਰੇ ਕੋਲ ਪਿੰਨੀਆਂ ਲਈਆਂ ਇਹ, ਤੁਹਾਨੂੰ ਪਹਿਲਾਂ ਪਿੰਨੀਆਂ ਖਾ ਕੇ ਦੇਖੀਆਂ, ਕਿੱਦਾਂ ਲੱਗੀਆਂ ਜੀ?
ਨਹੀਂ, ਵਧੀਆ ਵਧੀਆ, ਬਹੁਤ ਵਧੀਆ ਜੀ। ਇਹ ਚੀਜ਼ ਬਾਜ਼ਾਰੋਂ ਥੋੜੀ ਮਿਲੂਗੀ ਆਪਾਂ ਨੂੰ, ਸ਼ੁੱਧ ਸ਼ੁੱਧ ਚੀਜ਼ ਆ, ਵਧੀਆ ਚੀਜ਼ ਆ। ਹਾਂਜੀ, ਵਧੀਆ ਪਾਇਆ ਸਮਾਨ ਵਿੱਚ।
ਤੇ ਬੱਚਿਆਂ ਨੂੰ
ਵਧੀਆ ਖਾ ਕੇ ਲੱਗਦਾ ਪਤਾ ਜੀ, ਪਤਾ ਵੀ ਲੱਗਦਾ ਖਾ ਕੇ। ਜਿਹੜੀ ਆਪਾਂ ਬਾਜ਼ਾਰੋਂ ਚੀਜ਼ ਲੈਂਦੇ ਆ, ਪਰ ਬਾਜ਼ਾਰ ਵਾਲੀ ਦਾ ਤੁਹਾਨੂੰ ਪਤਾ ਹੀ ਆ, ਭਈਏ ਗੰਦ ਪਾਉਂਦੇ ਆ। ਵਧੀਆ ਵੀ ਚਲੋ ਦੁਕਾਨਾਂ ਹੈਗੀਆਂ, ਐਵੇਂ ਨਹੀਂ ਆਪਾਂ ਕਹਿੰਦੇ, ਪਰ ਨਹੀਂ, ਆ ਜਿਹੜੀ ਹੱਥੀਂ ਚੀਜ਼ ਘਰ 'ਚ ਬਣਦੀ ਆ, ਸਭ ਤੋਂ ਵਧੀਆ ਚੀਜ਼ ਆ। ਹਾਂਜੀ, ਬਹੁਤ ਟੌਪ ਤੇ ਆ, ਵਧੀਆ ਵਾ। ਮੈਂ ਤਾਂ ਹਰ ਇੱਕ ਨੂੰ ਅਪੀਲ ਕਰਦਾ, ਸਿਆਲ ਮਹੀਨਾ ਜੀ ਵਧੀਆ, ਤੇ ਖਾ ਕੇ ਦੇਖੋ, ਵਧੀਆ ਚੀਜ਼ ਆ।
ਤੇ ਬੱਚਿਆਂ ਨੂੰ ਕਿੱਦਾਂ ਪਸੰਦ ਆਈਆਂ?
ਨਹੀਂ, ਵਧੀਆ ਜੀ। ਆਹ ਤਾਂ ਹੁਣ, ਆਹ ਤਾਂ ਮੈਂ ਨਾ ਕਿਸੇ ਨੂੰ ਖਿਲਾਈਆਂ ਸੀ ਦੋ ਪਿੰਨੀਆਂ, ਉਹਨਾਂ ਦਾ ਆਰਡਰ ਆਇਆ ਸੀਗਾ, ਕਹਿੰਦੇ ਭਾਈ ਜੀ, ਕਹਿੰਦੇ ਮੰਗਾ ਕੇ ਦਿਓ। ਹਾਂਜੀ, ਹੋਰ ਠੀਕ ਆ ਜੀ।
ਸੋ ਮਨਜੀਤ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਜਿਹੜੇ ਦੂਜੀ ਵਾਰੀ ਮੈਨੂੰ ਸੇਵਾ ਦਾ ਮੌਕਾ ਦਿੱਤਾ। ਤੇ ਆਪ ਸੰਗਤਾਂ ਨੂੰ ਵੀ ਇਹੀ ਅਪੀਲ ਆ ਵੀ ਜਿਨ੍ਹਾਂ ਨੇ ਘਰ ਦੀਆਂ ਬਣੀਆਂ ਹੋਈਆਂ ਪਿੰਨੀਆਂ ਲੈਣੀਆਂ ਹੋਣ ਅਲਸੀ ਦੀਆਂ, 9592123016 ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸ਼ੁਕਰੀਆ, ਮਿਹਰਬਾਨੀ ਜੀ।